ਹਾਏ ਮੈਂ ਮਰ ਗਈ, ਮੈਂ ਹੁਣੇ ਹੀ ਬਾਰੀ ਸਾਂਭ ਕੇ ਗਈ ਆ, ਫੇਰ ਖਲਾਰਾ ਪਾ ਕੇ ਰੱਖ ਦਿੱਤਾ ਵਾ। ਪਤਾ ਕਿੰਨਾ ਟਾਈਮ ਲੱਗਦਾ ਬਾਰੀ ਸਾਂਭਣ ਨੂੰ?
ਚੱਲ ਯਾਰ, ਕੱਪੜੇ ਮੈਂ ਖਿਲਾਰ ਦਿੱਤੇ ਆ, ਪਰ ਇਹ ਗੱਲ ਤੂੰ ਮੈਨੂੰ ਪਿਆਰ ਨਾਲ ਵੀ ਕਹਿ ਸਕਦੀ ਆ, ਜਿਹੜਾ ਇੰਨੇ ਗੁੱਸੇ ਨਾਲ ਕਹਿਣ ਡਈ ਆ।
ਬੁੱਗੇ, ਮੇਰੀ ਗੱਲ ਸੁਣੋ ਤੁਸੀਂ ਧਿਆਨ ਨਾਲ।
ਹੂੰ।
ਜਦੋਂ ਮੈਂ ਇੱਕ ਵਾਰੀ ਬਾਰੀ ਸਾਂਭ ਲਈ, ਠੀਕ ਹੈ, ਤੁਸੀਂ ਮੈਨੂੰ ਦੱਸੋ ਕੀ ਚਾਹੀਦਾ, ਮੈਂ ਤੁਹਾਨੂੰ ਕੱਢ ਕੇ ਦਵਾਂਗੀ।
ਹੂੰ।
ਏਦਾਂ ਖਲਾਰਾ ਨਹੀਂ ਪਾਈਦਾ ਹੁੰਦਾ। ਟਾਈਮ ਲੱਗਦਾ ਨਾ ਮੈਨੂੰ, ਟਾਈਮ ਲੱਗਾ ਸੀ ਨਾ ਕੰਮ ਕਰਨ ਲੱਗਿਆ, ਤੇ ਤੁਸੀਂ ਮੈਨੂੰ ਦੱਸੋ, ਮੈਂ ਤੁਹਾਨੂੰ ਕੱਢ ਕੇ ਦਊਂਗੀ।
ਹੂੰ।
ਏਦਾਂ ਨਹੀਂ ਅੱਗੋਂ ਤੋਂ ਕਰਨਾ, ਠੀਕ ਹੈ? ਖਲਾਰਾ ਨਹੀਂ ਪਾਉਣਾ, ਠੀਕ ਹੈ।
ਠੀਕ।